ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋ ਠੀਕ ਹੋ? ਵਧੀਆ ਜੀ।
ਹਾਂਜੀ ਹਾਂਜੀ, ਠੀਕ ਠਾਕ, ਵਧੀਆ। ਹੋਰ ਬਾਈ?
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਲਬੀਰ ਸਿੰਘ ਜੀ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਨੇੜੇ ਪਿੰਡ ਬਈ?
ਨੇੜੇ ਪਿੰਡ ਆਪਾਂ ਨੂੰ ਭਦੌੜ ਵੀ ਨੇੜੇ ਪੈਂਦਾ, ਇੱਧਰੋਂ ਤਪਾ ਵੀ ਨੇੜੇ ਪੈਂਦਾ, ਦਸ ਕਿਲੋਮੀਟਰ, ਸਹਿਣਾ ਸੱਤ ਕਿਲੋਮੀਟਰ। ਇੱਧਰ ਜੇ ਆਪਾਂ ਭਾਈ ਰੂਪਾ ਸਲਾਦਪੁਰਾ ਮੰਨੀਏ, ਇਹ ਵੀ ਨੇੜੇ ਹੀ ਆਪਾਂ ਨੂੰ ਰਾਮਪੁਰਾ ਫੂਲ ਵੀ।
ਮੋਬਾਈਲ ਨੰਬਰ ਬੋਲ ਦਿਓ।
ਚੁਰਾਸੀ ਦੋ ਚੁਹੱਤਰ ਜ਼ੀਰੋ ਉਨਤਾਲੀ ਪੰਤਾਲੀ ਜੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ ਆ, ਕਿੰਨੇ ਟਾਈਮ ਦੀ ਗੱਭਣ ਆ ਇਹ?
ਇਹ ਬਾਈ ਅੱਜ ਇਹਨੂੰ ਦਸਵਾਂ ਕੁ ਦਿਨ ਸੀਮਨ ਲੱਗੇ ਨੂੰ।
ਠੀਕ ਠੀਕ ਆ।
ਰਿਕਾਰਡਿੰਗ ਮੈਨੂੰ ਬੰਦੇ ਨੇ ਬੋਲ ਕੇ ਪਾਤੀ, ਠੀਕ ਆ ਨਾ।
ਹੂੰ ਠੀਕ ਠੀਕ ਆ।
ਪੈਣੀ ਮੇਕਰ ਦਾ ਇਹਦੇ ਸੀਮਨ ਲੱਗਿਆ। ਇਹਦੀ ਮਾਂ ਦਾ ਰਿਕਾਰਡ ਆ ਜਿਹੜਾ ਸੰਤਾਲੀ ਅਠਤਾਲੀ ਲੀਟਰ ਦਾ।
ਹੂੰ ਠੀਕ ਆ।
ਇਹਦੀ ਮਾਂ ਹੈਗੀ ਹੈਗੀ ਪੀ ਡੀ ਐਫ ਏ ਦੇ ਗੈਲੈਕਸੀ ਦੀ, ਇਹ ਆਪ ਏ ਬੀ ਐਸ ਦੀ ਦੀ ਆ।
ਠੀਕ ਹੈ ਜੀ। ਓਕੇ।
ਪੈਣੀ ਮੇਕਰ ਦਾ ਗਾਹਾਂ ਇਹਦੇ ਸੀਮਨ ਲੱਗਿਆ ਵਾ।
ਠੀਕ ਆ, ਜਿਹੜੇ ਤੋਂ ਗੱਭਣ ਕਰਵਾਈ ਹੈ।
ਹਾਂ, ਗਾਹਾਂ ਗੱਭਣ ਫੰਡਰ ਇਹਦੇ ਕਰਮਾਂ ਜਾਂ ਅਗਲੇ ਦੇ, ਆਪਾਂ ਨੂੰ ਇਹ ਗੱਲ ਦਾ ਨਹੀਂ ਪਤਾ, ਠੀਕ ਆ ਨਾ।
ਠੀਕ ਆ। ਹੂੰ ਠੀਕ ਆ ਬਾਈ। ਖੋਲ ਦੋ ਬਾਈ, ਤੋੜ ਕੇ ਦਿਖਾ ਦੋ। ਸਮੀ ਪਲੀ ਫੁੱਲ ਆ, ਟੀਕਾ ਲੱਗਿਆ ਵਾ ਵੀ ਆ, ਟੀਕੇ ਦੇ ਫੁੱਲ ਕਾਬਲ ਵੀ ਆ ਬਾਈ। ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਬਹੁਤ ਚੰਗਾ, ਪਿੱਛੇ ਤੋਂ ਪੁੜਾ ਪੜਾ ਬਾਈ ਪੂਰਾ ਚੌੜਾ ਤੇ ਉੱਤੋਂ ਵੀ ਪੱਧਰ ਪੁੱਧਰ ਆ। ਚੰਗੀ ਆ ਵੱਛੀ, ਸੁਨੱਖੀ ਆ। ਬਾਕੀ ਤੋਰਾ ਤਾਰਾ ਚੈੱਕ ਕਰ ਲਓ ਬਾਈ, ਕਿਆ ਬਾਤ ਆ, ਤੋਰਾ ਤਾਰਾ ਵੀ ਚੰਗਾ ਕਰਮ ਵਾਲੀ ਦਾ। ਕੀ ਮੁੱਲ ਆਈ ਜਾਇਜ਼ ਜਰਾ ਫਿਰ?
ਇਹਦਾ ਜਾਇਜ਼ ਆ ਡਾਕਟਰ, ਆਪਾਂ ਲੈਣ ਦੇਣ ਮੁੱਲ ਆਪਾਂ ਪੰਜਾਹ ਹਜ਼ਾਰ ਰੁਪਈਆ ਕਰਦੇ ਆਂ, ਅਠਤਾਲੀ ਦੀ ਦੇ ਦਿਆਂਗੇ ਬਸ।
ਠੀਕ ਆ ਠੀਕ ਆ। ਪੰਜਾਹ ਹਜ਼ਾਰ ਰੁਪਈਆ ਮੁੱਲ ਆ, ਅੜਤਾਲੀ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਦੇ ਦਿਆਂਗੇ ਬਾਈ। ਵੱਛੀ ਚੰਗੀ ਆ, ਕੱਦ ਕਾਠ ਵਾਲੀ ਆ।
ਬਰੀਡਡ ਵੱਸੀ ਹੈਗੀ, ਕੋਈ ਐ ਨਹੀਂ ਬਈ
ਹੂੰ
ਫਾਰਮ ਵਾਲੀ ਸਮੀ ਪਲੀ
ਝੋਲੀ ਬਹੁਤ ਚੰਗੀ ਆ ਹਨਾ। ਝੋਲੀ ਦੇਖੋ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਫੇਸ ਬੜਾ ਚੰਗਾ ਕਰਮ ਵਾਲੀ ਦਾ, ਸਮੀ ਪਲੀ ਰਾਜੀ ਰੂਜੀ ਫੁੱਲ ਆ ਬਾਈ। ਅੱਗੇ ਬਾਈ ਦੋ ਨੰਬਰ ਤੇ ਕਿੰਨੀ ਉ- ਕਿੰਨੀ ਉਮਰ ਹੈ ਜੀ?
ਮੂੰਹੋਂ। ਇਹਦੀ ਇਹ ਗਿਆਰਾਂ ਕੁ ਮਹੀਨਿਆਂ ਦੀ ਦੱਸਿਆ ਵੀਰੇ ਉਹਨਾਂ ਨੇ।
ਹਾਂ, ਗਿਆਰਾਂ ਮਹੀਨਿਆਂ ਦੀ।
ਹਾਂਜੀ,
ਠੀਕ ਹੈ ਬਾਈ। ਕਿਹੜੇ ਟੀਕੇ ਦੀ ਹੈ ਬਾਈ ਇਹ?
ਠੀਕ ਹੈ, ਇਹਦੀ ਕੋਈ ਪਤਾ ਨਹੀਂ ਆਪਾਂ ਨੂੰ ਇਹਦਾ।
ਠੀਕ ਹੈ ਬਾਈ। ਮਾਂ ਦਾ ਦੁੱਧ ਕਿੰਨਾ ਕੁ ਸੀ?
ਇਹਦਾ ਮਾਂ ਦਾ ਉਹਨਾਂ ਨੇ ਚੌਵੀ ਪੱਚੀ ਕਿਲੋ ਦੁੱਧ ਦੱਸਿਆ ਵੀਰੇ, ਠੀਕ ਆ ਨਾ।
ਹੂੰ
ਟੀਕਾ ਉਹਨਾਂ ਦਾ ਸਰਕਾਰੀ ਤੋਂ ਕਹਿੰਦੇ ਭਰਾ ਬਾਈ ਸਾਡਾ ਇਹ,
ਠੀਕ ਆ।
ਠੀਕ ਆ ਨਾ। ਮੂੰਹੋਂ ਖੀਰੀ ਆ, ਤੁਹਾਨੂੰ ਵੀ ਪਤਾ ਹਜੇ ਗਿਆਰਾਂ ਮਹੀਨੇ ਦਾ ਖੀਰ ਕੋਈ ਆਹ ਆ ਗਈ, ਕੱਚੀ ਖੀਰੀ ਆ।
ਹੂੰ ਹੂੰ ਠੀਕ ਆ।
ਹਾਂਜੀ, ਜੇ ਆਪਾਂ ਐਵੇਂ ਇਹਦਾ ਝੂਠ ਮਾਰ ਜੀ, ਉਹ ਸੀਮਨ ਦੀ ਆਪਾਂ ਨੂੰ ਕੋਈ ਪਤਾ ਨਹੀਂ ਇਹਦੇ ਬਾਰੇ।
ਖੋਲ ਲਿਓ ਬਾਈ, ਤੋੜ ਕੇ ਦਿਖਾਇਓ। ਹੂੰ ਉਹ ਵੱਡੀ ਵੀ ਖੀਰੀ ਹੈ ਹਨਾ?
ਉਹ ਵੀ ਖੀਰੀ ਆ, ਉਹ ਪੰਦਰਾਂ ਮਹੀਨਿਆਂ ਦੀ ਆ।
ਉਹ ਵੀ ਖੀਰੀ ਹੈ। ਠੀਕ। ਉਹ ਪੰਦਰਾਂ ਮਹੀਨੇ ਦੀ ਉਮਰ ਹੈ।
ਹਾਂ,
ਠੀਕ ਆ। ਆ ਤੋਰਾ ਤਾਰਾ ਦੇਖੋ ਬਾਈ, ਵੱਛੀ ਪੱਧਰ ਪੁੱਧਰ ਆ, ਰੰਗ ਰੂਪ ਚੰਗਾ, ਝੋਲੀ ਵੀ ਦਿਖਾਵਾਂ।
ਕੱਦ ਕਾਠ ਬਹੁਤ ਆ ਇਹਦਾ, ਮਹੀਨਿਆਂ ਦੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਏਜ ਹੈ,
ਹੂੰ ਹੂੰ
ਥੱਲਿਓਂ ਚੰਗੀ ਆ।
ਸਹੀ ਗੱਲ ਆ ਬਾਈ।
ਜੇ ਹੁਣ ਅਗਲਾ ਉਹੀ ਹੁਣ ਜਿਵੇਂ ਮਾੜੀਆਂ ਮੋਟੀਆਂ ਤਾਰਾਂ ਕਰਨੀਆਂ, ਟੀਕਾ ਭਰਾ ਕੇ ਗੱਭ ਕਰਾ ਦੂ, ਫਿਰ ਤਾਂ ਕਹਿਣਾ ਹੀ ਕੀ ਹੈ, ਧੱਕਾ ਹੈਗਾ ਵਿਚਾਰੀ ਨਾਲ।
ਹੂੰ
ਜੇ ਇਹੀ ਦੋ ਗੱਟੇ ਪਾ ਕੇ ਇਹਨੂੰ ਟੀਕਾ ਭਰਾ ਦਾ, ਪਹਿਲੇ ਸੂਏ ਵੀਹ ਲੀਟਰ ਦੇਣ ਵਾਲੀ ਵੱਛੀ ਆ ਇਹ।
ਸਹੀ ਗੱਲ ਆ ਬਾਈ, ਸਹੀ ਗੱਲ।
ਗਰੰਟੀ ਹੈ ਇਸ ਗੱਲ ਦੀ ਨਾ ਡਾਕਟਰ।
ਹੂੰ
ਜੇ ਇਹਦੇ ਡੇਢ ਸਾਲ ਦੀ ਦੇ ਸੀਮਨ ਅਗਲਾ ਲਵਾਊ,
ਸਹੀ ਗੱਲ ਆ।
ਸੀਮਨ ਦਾ ਇਹ ਦੋ ਮਹੀਨਿਆਂ ਨੂੰ ਲੈ ਜਾਊਗੀ।
ਹੂੰ
ਇੱਕ ਗੱਟਾ ਹੀ ਪਾ ਦਿਓ ਬੇਸ਼ੱਕ ਟ੍ਰਾਂਜੈਕਸ਼ਨ ਦਾ, ਡੈਰੀ ਡੈਰੀ ਪ੍ਰੋਟੀਨ ਦਾ ਇਹਨੂੰ।
ਝੋਲੀ ਬਹੁਤ ਚੰਗੀ ਆ ਨਾ। ਹੂੰ ਠੀਕ ਆ ਬਾਈ। ਕੀ
ਤੇ ਐ ਜਮਾ ਸਿੱਧੀ ਡੱਬੇ ਵਰਗੀ ਪਈ ਆ, ਭੋਰਾ ਕਿਤੋਂ ਉਹ ਨਹੀਂ।
ਸਹੀ ਗੱਲ ਆ ਬਾਈ। ਕੀ ਮੁੱਲ ਹੈ ਜਾਇਜ਼ ਦਾ?
ਇਹਦਾ ਮੁੱਲ ਬਾਈ ਹਜ਼ਾਰ ਆ ਜੀ, ਮਾਨਤਾਨ ਹੋ ਜਾਊਗਾ ਜੀ।
ਮਾਨਤਾਨ ਹੋ ਜੂ। ਠੀਕ ਆ ਬਾਈ। ਨਾ।
ਕੋਈ ਫੋੜ ਸਾਂਗ ਨਹੀਂ, ਉਹ ਚੀਜ਼ ਦੀ ਗਾਰੰਟੀ ਆ।
ਹੂੰ ਠੀਕ ਆ।
ਖੀਰੀਆਂ ਮੂੰਹੋਂ ਆਈਆਂ ਜਮਾ।
ਹੂੰ
ਤੇ ਬਾਕੀ ਗੱਲ ਇਹ ਆ ਬਾਈ, ਦੇਖ ਉਹ ਫਾਰਮ ਚ ਆਈ, ਉਹ ਫਾਰਮ ਵਾਲੇ ਕੋਈ ਜੇ ਅਗਲੇ ਨੇ ਦਿੱਤਾ, ਆਪਣੇ ਕੋਲ ਰਿਕਾਰਡਿੰਗ ਭੇਜੀ ਵੀ ਪਈ ਆ।
ਠੀਕ ਆ ਬਾਈ।
ਐਵੇਂ ਪੁੱਛਣ ਲੱਗ ਜਾਂਦਾ ਬਾਈ ਉਹਦਾ ਨੰਬਰ ਦੇ ਦੇ, ਅਗਲਾ ਗਾਹਾਂ ਗਾਲਾਂ ਸਾਨੂੰ ਕੱਢੀ ਜਾਂਦਾ ਰਹਿੰਦਾ, ਅਗਲਾ ਲਾ ਕੇ ਫੋਨ ਮਰੀ ਜਾਂਦਾ ਭਕਾਈ।
ਹੂੰ
ਆਪਦੀ ਸੋਚ ਸਮਝ ਨਾ ਲਵੇ ਅਗਲਾ,
ਠੀਕ ਆ ਬਾਈ।
ਠੀਕ ਆ ਨਾ?
ਹੂੰ
ਆਪਦਾ ਡਾਕਟਰ ਨੂੰ ਲਿਆ ਕੇ ਦਿਖਾ ਲੈ, ਭਾਵੇਂ ਜਿਹਨੂੰ ਮਰਜ਼ੀ ਦਿਖਾ ਲੈ, ਜਿਹਨੂੰ ਕਿਸੇ ਨੂੰ ਪਰਖਾ ਲਾ ਉਹਨੂੰ ਦਿਖਾ ਲੈ, ਆਪਾਂ ਨੂੰ ਕੋਈ ਇਸ ਗੱਲ ਦਾ ਇਤਰਾਜ਼ ਨਹੀਂ ਵੀ ਬਾਈ ਤੂੰ ਕਿਸੇ ਨੂੰ ਕਿਹਨੂੰ ਲਿਆਇਆ, ਅਗਲੇ ਨੇ ਪੈਸੇ ਲਾਉਣੇ ਆ, ਉਹ ਗੱਲ ਦਾ ਆਪਾਂ ਨੂੰ ਕੋਈ ਇਤਰਾਜ਼ਗੀ ਨਹੀਂ।
ਸਹੀ ਗੱਲ ਆ। ਹੂੰ ਸਹੀ ਗੱਲ ਆ।
ਜੇ ਅਗਲਾ ਕਹੇ ਵੀ ਬਾਈ ਅਸੀਂ ਦੇਖ ਡਾਕਟਰ ਲੋਹਾ ਹਰ ਇੱਕ ਚੱਕ ਕੇ ਵੇਚ ਦਿੰਦਾ, ਸਿਉਣਾ ਜਿਹੜਾ ਸਿਉਣਾ ਨਹੀਂ ਦਿੰਦਾ ਕੋਈ।
ਹੂੰ ਸਹੀ ਗੱਲ ਆ ਬਾਈ।
ਜਿਹੜਾ ਧੰਦਾ ਇਹ ਇਹ ਅਗਲੇ ਦੇ ਅੰਦਰੋਂ ਸਿਉਣਾ ਕਢਾਉਣਾ ਬਹੁਤ ਔਖਾ।
ਹੂੰ ਸਹੀ ਗੱਲ ਆ ਬਾਈ।
ਅਸੀਂ ਇਹ ਤਿੰਨ ਬੱਸੀਆਂ ਤਿੰਨ ਬੰਦਿਆਂ ਨੇ ਮਿਲ ਕੇ ਲਈਆਂ, ਐ ਨਹੀਂ ਵੀ ਇੱਕ ਜਣੇ ਨੇ ਸਹੀ ਦੇਣੇ ਲੈ ਲਈ ਬੱਸੀ, ਇਕੱਠੀਆਂ ਲਈਆਂ।
ਹੂੰ ਇਕੱਠੀਆਂ ਲਈਆਂ।
ਹਾਂ, ਉਹ ਉਹਨਾਂ ਨੇ ਰੱਖ ਲਈਆਂ ਵੀ ਵੇਚਣੀਆਂ ਨਹੀਂ।
ਠੀਕ ਹੈ ਬਾਈ। ਹੂੰ ਹੂੰ
ਆਪਾਂ ਕੋਈ ਐਡਾ ਬਾਹਲਾ ਉਹ ਨਹੀਂਗਾ ਵੀ ਵਿਕਦੀ ਆ ਵੇਚ ਵੀ ਦੇਈਦੀ ਆ, ਜੇ ਚੰਗੀ ਆਪਾਂ ਪਾਲ ਵੀ ਲਈਦੀ ਆ, ਇਹੋ ਜਿਹੀ ਗੱਲ ਨਹੀਂ ਵੀ ਜਾਣੀ ਪਾਲਣ ਵਾਲੇ ਪਾਸੇ ਆਪਾਂ ਘੱਟ ਜਾਂਦੇ ਆ ਹਜੇ।
ਹੂੰ ਠੀਕ ਹੈ ਬਾਈ। ਹੂੰ ਤੇ ਕਿਸੇ ਵੀਰ ਨੂੰ ਬਾਈ ਪਸੰਦ ਆਉਣ, ਬਾਈ ਨਾਲ ਕਨੈਕਟ ਕਰ ਲਿਓ।
ਹੂੰ।
ਧੰਨਵਾਦ ਬਾਈ।